ਕੈਨੇਡਾ ਗਈ ਸੀ ਇਹ 2021 ਦੇ ਵਿੱਚ ਗਈ ਸੀ 8ਵੇਂ ਮਹੀਨੇ ਦੇ ਵਿੱਚ ਇਹ ਤੇ ਸਾਨੂੰ ਦਾ ਫਿਰ ਇਹਦੀ ਬੜੀ ਹੱਸਮੁਖ ਸੀਗੀ ਵਧੀਆ ਜੌਬ ਕਰਦੀ ਸੀਗੀ ਵੈਲ ਸੈਟਲਡ ਸੀਗੀ ਕੈਨੇਡਾ 'ਚ ਉੱਥੇ ਨੇ ਆਪਦਾ ਸਾਰਾ ਕੁਝ ਰੱਖਾਇਆ ਸੀ ਗੱਡੀ ਗੁੱਡੀ ਸਭ ਕੁਝ ਦੇ ਲਈ ਪੂਰੀ ਵੈਲ ਸੈਟਲਡ ਸੀਗੀ ਕਿਉਂਕਿ ਜੌਬ ਇਹਨੂੰ ਪਰਮਨੈਂਟ ਜੌਬ ਮਿਲੀ ਹੋਈ ਸੀ ਬਸ ਹਾਂ ਤਾਂ ਜਦੋਂ ਇਹ ਮਾੜੀ ਘਟਨਾ ਵਾਪਰੀ ਉਦੋਂ ਕੁਛਕੰਟ ਟਾਈਮ ਬਾਅਦ ਹੀ ਪਤਾ ਲੱਗਿਆ ਫਿਰ ਅਗਲੇ ਦਿਨ ਸਾਨੂੰ ਬੇਟੀ ਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਮਿਲੀ ਹੈ ਫਿਰ ਸਾਡਾ ਬਹੁਤ ਜਿਆਦਾ ਨੁਕਸਾਨ ਹੋਇਆ ਸਾਨੂੰ ਬਹੁਤ ਜਿਆਦਾ ਚਲਣਾ ਔਖਾ ਹੋਇਆ ਹੈ ਪਹਿਲਾਂ ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲਬਾਤ ਹੋਈ ਸੀ ਕਿੰ딴 ਦੀ ਗੱਲ ਹੋਈ ਸੀ ਮੇਰੇ ਨਾਲ ਆਖਰੀ ਵਾਰ 20 ਤਰੀਕ ਦੀ ਨਾਈਟ ਦੀ ਗੱਲ ਹੋਈ ਸੀ ਜੀ ਉਹ 20 ਤਰੀਕ ਆਪਾਂ ਉਹਨਾਂ ਤੋਂ ਅੱਗੇ ਆ ਉਹ ਪਿੱਛੇ ਰਹਿੰਦੇ ਹਮਸਾਹਿਬ ਇਹ ਦਿਨ ਸਵੇਰੇ ਗੱਲ ਹੋਈ ਸੀ ਉਹਨਾਂ ਦੇ ਸਵੇਰੇ ਹਾਂ ਹਾਂ ਮਿਸਿੰਗ 21 ਤਰੀਕ ਨੂੰ ਹੋਈ ਜੀ ਮਿਸਿੰਗ 20 ਤਰੀਕ ਦੀ ਸ਼ਾਮ ਨੂੰ ਹੋਈ ਜੀ ਸ਼ਾਮ ਜਾਨੀਆ ਬੰਰੀ ਇੰਡੀਆ ਦੀ 21 ਹਾਂ ਹਾਂ ਉਹ ਕਾਰਨ ਪਤਾ ਲੱਗੇ ਕਿਸ ਤਰ੍ਹਾਂ ਹੋਈ ਸੀ ਕੁਸ਼ਮਣੀ ਉਹ ਤਾਂ ਰੁਟੀਨ ਦੀ ਤਰ੍ਹਾਂ ਤੇ ਜਾਂਦੀ ਸੀ ਖੁਸ਼-ਖੁਸ਼ ਸੀ ਜੀ ਪੂਰੀ ਉਹ ਇੰਡੀਆ ਨੂੰ ਪੂਰੀ ਖੁਸ਼ੀ ਨਾਲ ਆਉਣਾ ਹੈਗਾ ਇੰਡੀਆ ਬਸ ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ ਕੋਈ ਕੋਈ ਗੱਲਬਾਤ ਨਹੀਂ ਸੀ ਕਦੇ ਉਹਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕੀ ਕੰਮ ਕੀ ਕਰਦੀ ਸੀ ਤੇ ਕੰਮ ਉਹ ਹਸਪੀਟਲ ਜੌਬ ਕਰਦੀ ਸੀ ਪਰਮਨੈਂਟ ਜੌਬ ਸੀ ਜੀ ਉਹ ਵੀ ਉੱਥੇ 12-12 ਘੰਟੇ ਜੌਬ ਸੀ ਪਹਿਲੇ 2 ਦਿਨ ਸਤੋਂ ਸਵੇਰ ਦੇ 7:00 ਤੋਂ ਸੱਤ ਖੀਲੇ 2 ਦਿਨ ਸਤ ਤੋਂ ਰਾਤ ਦੇ 7:00 ਇਹ ਚਾਰ ਉਹਨਾਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀ ਆ ਉਹੀ ਗਵਰਨਮੈਂਟ ਦਾ ਜਿਹੜਾ ਹਿਸਾਬ ਆ ਉਹਨਾਂ ਦੀ ਡਿਊਟੀਆਂ ਦਾ ਉਹਦੇ ਹਿਸਾਬ ਨਾਲ ਚੱਲਦੀ ਸੀ ਕਦੇ ਡਿਊਟੀ ਤੋਂ ਐਬਸੈਂਟ ਨਹੀਂ ਹੋਈ ਸੀ ਕਦੇ ਉਹ ਡੀਪੀ ਦਾ ਕਦੇ ਉਹਦਾ ਇਹ じゃ ਕੋਈ ਬਿਹੇਵ ਆਇਆ ਸੀਗਾ ਰੈਗੂਲਰ ਸੀਗੀ ਡਿਊਟੀ ਦੇ ਉੱਤੇ ਕਦੇ ਕੋਈ ਤੰਗ ਪਾਣੀ ਦੀ ਗੱਲ ਹੁੰਦੀ ਸੀ ਜਾਂ ਕੋਈ ਤੰਗ ਸਾਡੇ ਨਾਲ ਕਦੇ ਕੋਈ ਤੰਗ ਪ੍ਰੇਸ਼ਾਨੀ ਦੀ ਕਿਸੇ ਨਾਲ ਕੋਈ ਗੱਲ ਉਹਨੇ ਸਾਡੇ ਨਾਲ ਤਾਂ ਕਦੇ ਕੋਈ ਸ਼ੇਅਰ ਨਹੀਂ ਕੀਤੀ ਪੀਆਰ ਹੋ ਗਈ ਸੀ ਜਿਆ ਪੀਆਰ ਪਾਈ ਹੋਈ ਸੀ ਬਸ 11 ਮਹੀਨੇ ਚੋਂ ਦੀ ਪੀਆਰ ਆ ਜਾਣੀ ਸੀ ਪੰਜਵੇਂ 6ਵੇਂ ਮਹੀਨੇ ਜੀ ਪੀਆਲ ਪਾਈ ਹੋਈ ਸੀ ਉਹਨਾਂ ਨੇ ਲਿਖਿਆ ਸੀਗਾ ਵੀ ਤੁਹਾਡੇ 6 ਮਹੀਨੇ ਲੱਗਣਗੇ ਪੀਆ ਉਹਨੂੰ ਆ ਜਾਣਾ ਸੀਗਾ ਨਵੰਬਰ ਚ ਨਹੀਂ ਆਉਂਦੀ ਦਸੰਬਰ ਚ ਆ ਜਾਂਦੀ ਆ ਜਾਂਦੀ ਪੀਆ ਯਾਨੀ ਤਿਆਰੀਆਂ ਵਿਆਹ ਦੀਆਂ ਤਿਆਰੀਆਂ ਕਰਦੇ ਸੀਗੇ ਵਿਆਹੂਗੀ ਇੰਡੀਆ ਆਊਗੀ ਵਿਆਹ ਵਿਆਹ ਕਰਕੇ ਤੋਂ ਕੋ ਪਤਾ ਲੱਗਿਆ ਕਿ ਕਿਨੇ ਕੁ ਤੇ ਕਿਉਂ ਕੋਈ ਤਰ੍ਹਾਂ ਦਾ ਮਦਦ ਕੋਈ ਕੋਈ ਪੁਲਿਸ ਨੇ ਨਹੀਂ ਕੋਈ ਨਹੀਂ ਉਧਰ ਹੀ ਪੁਲਿਸ ਨੇ ਆਏ ਸਾਨੂੰ ਕੋਈ ਇਨਵੈਸਟੀਗੇਸ਼ਨ ਕਾਜ ਨਹੀਂ ਦਿੱਤਾ ਕਿ ਕੀ ਗੱਲਬਾਤ ਹੋਈ ਆ ਤੇ ਐ ਸੁਣੀਦਾ ਵੀ ਉਹ ਮੁੰਡਾ ਮੋਸਟ ਵਾਂਟਡ ਕਰਤਾ ਉੱਥੇ ਕੈਨੇਡਾ ਦੇ ਵਿੱਚ ਕੈਨੇਡਾ ਉਹ ਛੱਡ ਕੇ ਨਿਕਲ ਚੁੱਕਿਆ ਹੈ ਉਹ ਹੁਣ ਇੰਡੀਆ ਲੈ ਆਵਾ ਤੇ ਗੁਰੂ ਇੰਡੀਆ ਲੈਣ ਵਾਸਤੇ ਫੇ ਬੇਟੀ ਐਫਰਟ ਚ ਕਰ ਰਹੀ ਆ ਉੱਥੇ ਕੈਨੇਡਾ ਦੇ ਵਿੱਚ ਉਹਨੂੰ ਹੀ ਪਤਾ ਸਾਨੂੰ ਤਾਂ ਉਹਦੇ ਬੈਠਿਆਂ ਨੂੰ ਕੀ ਪਤਾ ਹੁਣ ਵੀ ਕੀ ਕਰਨਾ ਕੀ ਨਹੀਂ ਕਰਨਾ ਰਿੰਦਰਪਾਲ ਸਿੰਘ ਖਾਲਸਾ ਕਿਸਾ ਦੇ ਜਦੋਂ ਤੁਮਹਾਂ ਲਈ ਬੀਟੀਜਾ ਅਮਰੀਕਾ ਕੈਨੇਡਾ ਦੇ ਰਸਤਾ ਕਰਦੇ ਦੇਖੋ ਪਰਿਵਾਰ ਨੂੰ ਹੀ ਹੁੰਦਾ ਵੀ ਸਾਡਾ ਬੱਚਾ ਕਿਤੇ ਕੰਮ ਲੱਜੇ ਬੱਚੀ ਦੀ ਹੁਣ ਨਕਸਿੰਗ ਦੀ ਅਬਜorb ਕਰ ਰਹੀ ਸੀ ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀ ਹੁਣ ਕਿਉਂ ਬੱਚੇ ਬਾਹਰ ਜਾਣ ਦੇਖੋ ਅੱਜ ਹਾਲਾਤੇ ਹੋ ਗਏ ਕੈਨੇਡਾ ਚ ਵੀ ਨਸ਼ਿਆਂ ਦਾ ਦੌਰ ਚੱਲ ਪਿਆ ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਸਾਰਾ ਕੁਝ ਗਲਤ ਕੰਮ ਇਹ ਵੀ ਜਿਹੜਾ ਬੱਚੇ ਦੀ ਦਿੱਖੀ ਹੋਈ ਹੈ ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਨੇ ਇਹ ਕਾਰਾ ਕੀਤਾਗਾ ਤੇ ਦੇਖੋ ਹਰੇਕ ਨੂੰ ਆਸ ਹੁੰਦੀ ਆ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਇੱਕ ਵਧੀਆ ਜੌਬ ਕਰੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ ਤੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾਗਾ ਵਿਆਹ ਦੇ ਚੌ ਚੱਲ ਰਹੇ ਸੀਗੇ ਖੁਸ਼ੀਆਂ ਚੱਲ ਰਹੀਆਂ ਸੀ ਇਹ ਜਵਾਨ ਬੱਚੀ ਸੀ ਵੈਲ ਸੈਟਡ ਸੀਗੀ ਆਪਣੀ ਕਮਾਈ ਆਪ ਕਰ ਰਹੀ ਸੀਗੀ ਕੋਈ ਪਰਿਵਾਰ ਤੇ ਬਜਨ ਨਹੀਂ ਸੀਗਾ ਬੜੀ ਖੁਸ਼ੀ ਕੀ ਖੁਸ਼ੀ ਵੀ ਬੱਚਾ ਸੀਗਾ ਸਾਡੇ ਗੁਵਾਲ ਦਾ ਬੱਚਾ ਸੀ ਬਹੁਤ ਖੁਸ਼ੀ ਦੀ ਸੀਗਾ ਤੇ ਕੋਈ ਟੈਨਸ਼ਨ ਸੀ ਪਰ ਬਹੁ ਮਾੜਾ ਹੋਇਆ ਤੇ ਸਾਰੇ ਪਰਿਵਾਰ ਨੂੰ ਤੇ ਸਾਡੇ ਮਲੇ ਨੂੰ ਬਹੁਤ ਵੱਡਾ ਏ ਘਾਟਾ ਪੈਗਾ ਪਰਿਵਾਰ ਦਾ ਪਿਆਰ ਤੇ ਸਾਡੀ ਬੱਚੀ ਜਿਹੜੀ ਗਈ ਹੈ ਬਹੁਤ ਮਾੜਾ ਹੋਇਆ ਤੇ ਸਰਕਾਰ ਨੂੰ ਉਸ ਤੋਂ ਹੀ ਬੇਨਤੀ ਕਰਦੇ ਆ ਵੀ ਦੇਖੋ ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ ਦੇ ਸਾਡੇ ਬੱਚੇ ਕਿਉਂ ਬਾਹਰ ਜਾਣ ਕਿ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰ ਨਹੀਂ ਸਾਡੇ ਜਿਹੜੇ ਨੁਕਸਾਨ ਹੋਣਗੇ ਅਮਰ ਜੀ ਸੇ ਹਾਂ ਜੀ ਅਮਰ ਜੀ ਕੀ ਲੱਗਦੀ ਮੇਰੀ ਪਸੀ ਜੀ ਲੱਗਦੀ ਕੀ ਹੋਇਆ ਪੂਰੀ ਗੱਲ ਦੇਖੋ ਵਧੀਆ ਰੋਟਰੀਟ ਚ ਕੰਮ ਤੇ ਜਾਂਦੀ ਸੀ ਜੀ ਬਹੁਤ ਹਾਸਮੁਖ ਸੀ ਬਹੁਤ ਹੀ ਮਿਹਨਤੀ ਸੀਗੀ ਸਾਨੂੰ 20 ਤਰੀਕ ਨੂੰ ਗੱਲ ਵੀ ਹੋਈ ਆ ਕਿ ਜੇ ਰੈਡੀ ਮੈਂ ਆਉਂਗੀ ਮਹੀਨੇ ਤੱਕ ਮੇਰੀ ਪੀਆਰ ਹੋ ਜਾਣੀ ਹੈ ਤੋਂ ਬਾਅਦ ਮੈਂ ਆ ਜੂਗੀ ਛੁੱਟੀ ਲੈ ਕੇ ਹੈ ਇਸ ਤਰ੍ਹਾਂ ਉਹ ਕਿੱਦਾਂ ਨੂੰ ਪਤਾ ਸਾਨੂੰ ਬੱਚੋਂ ਉੱਥੋਂ ਉੱਪਰ ਕਰਾ ਕੇ ਆਪਣੀ ਡਿਊਟੀ ਤੇ ਜਾ ਰਹੀ ਸੀਗੀ ਉਸ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ ਤੇ 24 ਘੰਟੇ ਮਗਰੋਂ ਬੰਦ ਰਿਹਾ ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ ਫਿਰ ਜਦੋਂ ਉਹਨੇ ਐਡਾਪਟਰ ਲਖਾਈ ਉੱਥੇ ਉੱਥੇ ਜਾ ਕੇ ਪਤਾ ਲੱਗਿਆ ਵੀ ਉਹਦੀ ਬੋਡੀ ਮਿਲੀ 2 ਦਿਨ ਬਾਅਦ ਤੇ ਉਸ ਤੋਂ ਬਾਅਦ ਉਹਦੀ ਪਛਾਣ ਕੀਤੀ ਨਹੀਂ ਹਾਂ ਨਹੀਂ ਕੀ ਵਾਂਗ ਅਸੀਂ ਮੰਗ ਕਰਦੇ ਆਂ ਕਿ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ ਪਰਿਵਾਰ ਵੀ ਬਹੁਤ ਹੈਂਗ ਟੂ ਮੌਤਾ ਜੀ ਕੋਤਿਆਂ ਨੂੰ ਬਸ ਉਹ ਰਾਮਾਹਤਮਾ ਕਰੇ ਵੀ ਸਾਡੀ ਗੱਲ ਸੁਣੀ ਆਗਲੀ ਕੋਈ ਅਡਵਾਇਸ ਪੂਰੇ ਕਰਨੇ ਚਾਹਣੇ ਵੀ ਇਥੇ ਲੋਕ ਅਸੀ ਬੰਦੇ ਰੱਖਾਉਣ ਦੀ ਗੱਲ ਹੋਣੀ ਚਾਹੀਦੀ ਜੀ ਗੱਲ ਤੋਂ ਵੱਧ ਜਾਵੇ